ਪਹਿਲਾਂ ਤਾਂ ਮੈਂ ਇਹ ਕਹੂੰਗਾ ਕਰਮਜੀਤ ਅਰਮੋਲ ਇੱਥੋਂ ਹੁਣੇ ਨੰਨਕੇ ਗਿਆ ਤੇ ਉਹਨਾਂ ਦਾ ਕੋਈ ਡਰਾਈਵਰ ਸੀ ਮੈਨੂੰ ਆਏ ਆ ਕਰਕੇ ਗਿਆ ਫੋਰਚੂਨਰ ਗੱਡੀ ਸੀਗੀ ਵੀ ਆਏ ਆ ਕਰਕੇ ਗਿਆ ਵੀ ਪਤਾ ਨਹੀਂ ਉਹ ਡਰਾਈਵਰ ਹੋਣਾ ਵੀ ਜੇ ਮੈਂ ਐਮਪੀ ਬਣ ਗਿਆ ਤੇ ਬਚ ਕੇ ਰਹੀ ਤੇ ਮੈਂ ਵੀ ਦੱਸ ਦੇਵਾਂ ਐਮਪੀ ਦੀ ਚੋਣ ਮੈਂ ਵੀ ਲੜਨੀ ਆ ਤੇ ਮੈਂ ਤਾਂ ਇਹ ਕਹੂੰਗਾ ਕਿ ਸੱਪ ਤਾਂ ਤੁਸੀਂ ਜ਼ਰੂਰ ਹੈਗੇ ਆ ਪਰ ਕਦੇ ਸਪੇਰਿਆਂ ਨੂੰ ਟਿਕਚਰਾ ਨਹੀਂ ਕਰੀਦੀਆਂ ਹੁੰਦੀਆਂ ਫੋਰਚੂਨਰ ਉਸੇ ਦੀ ਸੀਗੀ ਉਹ ਆਏ ਆ ਕਰਕੇ ਗਿਆ ਮੈਨੂੰ ਬੇਲੀ ਉਹਦਾ ਜਿਹੜੀ ਬਾਸਤ ਬਸ ਪਿੱਛੇ ਖੜੀ ਸੀ ਨਹੀਂ ਨਹੀਂ ਪਾਣੀ ਨਹੀਂ ਪੀਣਾ ਮੇਰਾ ਲਾਓ ਇੱਕ ਮਿੰਟ ਆ ਜਾ ਬੀਬੀ ਉਰੇ ਆ ਤੇਰੀ ਆ ਵੀ ਗੱਲ ਕਰਾਂ ਆ ਜਾਓ ਪ੍ਰਧਾਨ ਸਾਹਿਬ ਨੂੰ ਤੁਸੀਂ ਆ ਜਾਓ ਸਾਰੇ ਚੱਲੀ ਜਾਂਦਾ ਆਹ ਆ ਲੋੜ ਹੀ ਨਹੀਂ ਬਸ ਇੱਥੇ ਹੀ ਕਹਿ ਦਿੰਨੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ ਪਿੰਡ ਸਿੱਖਾਂ ਵਾਲੀ ਸਿੱਖਾਂ ਵਾਲੇ ਦੇ ਆ ਬਜ਼ੁਰਗ ਮਾਤਾ ਇਹਨਾਂ ਦੀ ਜਿਹੜੇ ਉਹ ਕਾਗਜ਼ ਦਿਓ ਬੀਬੀ ਜਿਹੜੇ ਕਾਗਜ਼ ਸੀਗੇ ਇਹਨਾਂ ਦੇ 3 ਸਾਲ ਹੋ ਗਏ ਪਿੰਡ ਦਾ ਤਣਾਟ ਬੰਦਾ ਜਿਹੜਾ ਇਹਨਾਂ ਦੇ 8 ਕਨਾਲਾਂ 12 ਮਰਲਿਆਂ ਦੇ ਵਿੱਚ ਪਾਣੀ ਨਹੀਂ ਲੱਗਣ ਦੇ ਜਾਂਦਾ ਪਹਿਲਾਂ ਤਾਂ ਮੈਂ ਇਹ ਕਹੂੰਗਾ ਕਰਮਜੀਤ ਅਰਮੋਲ ਇੱਥੋਂ ਹੁਣੇ ਨੰਨਕੇ ਗਿਆ ਤੇ ਉਹਨਾਂ ਦਾ ਕੋਈ ਡਰਾਈਵਰ ਸੀ ਮੈਨੂੰ ਆਇਆ ਹੈ ਕਰਕੇ ਗਿਆ ਫੋਰਚੂਨਰ ਗੱਡੀ ਸੀਗੀ ਵੀ ਆਇਆ ਹੈ ਕਰਕੇ ਗਿਆ ਵੀ ਪਤਾ ਨਹੀਂ ਉਹ ਡਰਾਈਵਰ ਹੋਣਾ ਵੀ ਜੇ ਮੈਂ ਐਮਪੀ ਬਣ ਗਿਆ ਤੇ ਬਚ ਕੇ ਰਹੀ ਤੇ ਮੈਂ ਵੀ ਦੱਸ ਦੇਵਾਂ ਐਮਪੀ ਦੀ ਚੋਣ ਮੈਂ ਵੀ ਲੜਨੀ ਆ ਤੇ ਮੈਂ ਤਾਂ ਇਹ ਕਹੂੰਗਾ ਕੇ ਸੱਪ ਤਾਂ ਤੁਸੀਂ ਜ਼ਰੂਰ ਹੈਗੇ ਆ ਪਰ ਕਦੇ ਸਪੇਰਿਆਂ ਨੂੰ ਟਿਕਚਰਾ ਨਹੀਂ ਕਰੀਂਦੀਆਂ ਹੁੰਦੀਆਂ ਸੱਪ ਜਿੱਡਾ ਮਰਜੀ ਜ਼ੈਰੀ ਲਾਹੋਵੇ ਜਿਹੜਾ ਸਪੇਰਾ ਹੁੰਦਾ ਉਹਨੇ ਬੀਂਦੇ ਹਲਾਰੇ ਤੇ ਆਇਆ ਠੁਕਣ ਲਾ ਦੇਣਾ ਹੁੰਦਾ ਤੇ ਇਹ ਜਵਾਨੀ ਭੇਡ ਦੇ ਲੈਲੇ ਤੇ ਵੀ ਆਈ ਆ ਇਹਨੂੰ ਸਾਹਮਣੇ ਰੱਖੋ ਆ ਮੈਂ ਤਾਂ ਨਹੀਂ ਕਹਿ ਰਿਹਾ ਕਰਮਜੀਤ ਅਨਮੋਲ ਇੱਧਰ ਛਾਤੀ ਮਾਰ ਕਰਮਜੀਤ ਅਨਮੋਲ ਉਹਨੇ ਨੰਕੇ ਗਿਆ ਨੰਕੇ ਗਿਆ ਕਿ ਨਹੀਂ ਨੰਕੇ ਗਿਆ ਆ ਮਜ਼ਦੂਰਾਂ ਦੀ ਬੀਬੀ ਆ ਝਾਤੀ ਮਾਰੋ ਮੁੰਡਾ ਕਿ ਮੈਂ ਮਜ਼ਦੂਰਾਂ ਦਾ ਤੇ ਮੈਨੂੰ ਪੰਜਾਬ ਦਾ ਹੈਗਾ ਦਰਦ ਉਹਦਾ ਹੱਕ ਮੰਗਣੇ ਖੜਨ ਲੈ ਕਿ ਮੈਂ ਵੀ ਲੰਘਿਆ ਚੱਲਿਆ ਸੀ ਤੇ ਮੈਂ ਵੀ ਇੱਥੋਂ ਜਿਹੜਾ ਕਹਿੰਦੇ ਖੜ ਕੇ ਨੰਕਾਰ ਸੁਣਿਆ ਆ ਬੀਬੀ ਦੀ ਵਾਰੀ ਬੰਦੀ ਆ 42 ਮਿੰਟ ਵਾਰੀ 42 ਮਿੰਟ ਮੰਗਲਵਾਰ ਦਿਨ ਮੰਗਲਵਾਰ ਆ ਤੇ ਆ ਰਿਆ ਬੀਬੀ ਦਾ ਨਾਮ ਕਿੱਧਰ ਗਈ ਨਸੀਬਕੌਰ ਆ ਰਹੀ ਆ ਰਹੀ ਨਸੀਬਕੌਰ ਤੇ ਪਿਆਰਾ ਸਿੰਘ ਅੱਛਾ ਨਾ ਤਾਂ ਬੀਬੀ ਦਾ ਨਸੀਬ ਕੋਰਾ ਤੇ ਬੀਬੀ ਦੇ ਨਸੀਬ ਇਹਨਾਂ ਦਾ ਖਰਾਬ ਕਰੀ ਖੜਾ ਪਿੰਡ ਦਾ ਬੰਦਾ ਹੀ 31 ਜਥੇ ਬੰਦੀਆਂ ਨੂੰ ਇਹ ਕਹਿਣਾ ਕਿ ਮਜ਼ਦੂਰ ਜਥੇ ਬੰਦੀਆਂ ਦੇ ਵਿੱਚ ਰੋਸਾ ਤੇ ਉਹ ਕਹਿੰਦੇ ਕਿ ਅਸੀਂ ਧਰਨਿਆਂ 'ਚ ਜਾ ਕੇ ਖੜ੍ਹ ਜਾਂਦੇ ਆ ਮੈਂ ਵੀ ਆਉਣਾ ਧਰਨਿਆਂ ਦੇ ਵਿੱਚ ਕਿਉਂਕਿ ਮੈਂ ਕਦੇ ਜਾਤ ਪਾਤ ਨਹੀਂ ਰੱਖੀ ਤੇ ਇਹ ਬੀਬੀ ਨੂੰ ਇਨਸਾਫ਼ ਦਿਓ 31 ਜਥੇ ਬੰਦੀਆਂ ਜਿਹੜੀਆਂ ਉਹ ਭਾਈ 31 ਨਹੀਂ ਤਾਂ ਇੱਕ ਜਥੇ ਬੰਦੀ ਕੋਈ ਵੀ ਡਿਊਟੀ ਲਾਓ ਫਰੀਦਕੋਟ ਦੇ ਜਿਹੜਾ ਜ਼ਿਲ੍ਹਾ ਪ੍ਰਧਾਨ ਆ ਤੇ ਉਹ ਬੀਬੀ ਦੀ ਪਾਣੀ ਦੀ ਵਾਰੀ ਲਵਾਵੇ 3 ਸਾਲ ਹੋ ਗਏ ਬੀਬੀ ਨਾਲ ਉਹਨੂੰ ਪਾਣੀ ਦੀ ਵਾਰੀ ਨਹੀਂ ਲਾਉਣ ਦਿੰਦਾ 3 ਸਾਲ ਹੋ ਗਏ ਪਾਣੀ ਦੀ ਵਾਰੀ ਨਹੀਂ ਲਾਉਣ ਦਿੰਦਾ ਖੇਤ ਹੁੰਦੀ ਮੇਰੀ ਜਮਾ ਸੱਕ ਜਾਂਦੀ ਫਸਲ ਹੁੰਦੀ ਫਸਲ ਹੁੰਦੀ ਨਹੀਂ ਫਸਲ ਸੁੱਕ ਜਾਂਦੀ ਆ ਤੇ ਇਨਸਾਫ ਵਜੋ ਦਵਾਉਣਾ ਕਿਵੇਂ ਇਨਸਾਫ ਇਨਸਾਫ ਐਂ ਦਵਾਓ ਵਾਣ ਕਿਵੇਂ ਵਾਣ ਪੜੀ ਬਣਾਤਾ ਜੀ ਪਾਣੀ ਨਹੀਂ ਲੱਗਦਾ ਜੀ ਅੱਛਾ ਵਾਣ ਜਮੇ ਬੇਕਾਰ ਕਰਦਾ ਕਹਿਣ ਤੋਂ ਬਾਅਦ ਵਿੱਚ ਵਰ ਕਹਿ ਲੱਗਦਾ ਜਿਵੇਂ ਰਾਜਸਥਾਨ ਚ ਫਿਰਦੇ ਹੁੰਦੇ ਆ ਹਾਂ ਰਾਜਸਥਾਨ ਤੇ ਇਹ ਜਿਹੜਾ ਕਹਿ ਲਓ ਵੀ 3 ਸਾਲ ਹੋ ਗਏ 2 ਲੱਖ ਰੁਪਇਆ ਤਾਂ ਹਰਜਾਨਾ ਦਿਵਾਓ ਇਹਦੇ ਕੋਲੋਂ ਤੇ ਬੀਬੀ ਦੀ ਫਸਲ ਆ ਜਿਹੜੀ ਉਹ ਬਹਾਲ ਕਰਾਓ ਇਹ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਆ ਨਾਲ ਮੈਂ ਬੇਨਤੀ ਇਹ ਕਰ ਰਿਹਾ ਕਿ ਜਿਹੜਾ ਸਪੀਕਰ ਸਾਹਿਬ ਆਪਣੇ ਲੋਕ ਸਭਾ ਦੇ ਲੋਕ ਸਭਾ ਦੇ ਸਪੀਕਰ ਆ ਜਿਹੜੇ ਆ ਮਾਫੀ ਚ ਉਹਨਾਂ ਲੋਕ ਸਭਾ ਦੇ ਆਖੀ ਨੇ ਆ ਆ ਲੋਕ ਸਭਾ ਤੋਂ ਤਾਂ ਯਾਦ ਆਈ ਜਾਂਦਾ ਨਾ ਜਿਹੜਾ ਕਰਮਜੀਤ ਅਨਮੋਲ ਦਾ ਡਰਾਈਵਰ ਆਇਆ ਕਰਕੇ ਗਿਆ ਵੀ ਪਤਾ ਨਹੀਂ ਆਇਆ ਕਿਉਂ ਕਰਕੇ ਗਿਆ ਵੀ ਕੀ ਗੱਲ ਭਾਈ ਛੱਡਣਾ ਨਹੀਂ ਤੁਸੀਂ ਇੱਕ ਪਾਸੇ ਕਹਿ ਦਿੰਦੇ ਆ ਬੀਜੇਪੀ ਧੱਕਾ ਕਰਦੀ ਐ ਤੇ ਜਦੋਂ ਕੋਈ ਥੋੜੇ ਤੇ ਬੋਲਦਾ ਥੋੜਾ ਨਾ ਚੀਕਾਂ ਨਿਕਲਦੀਆਂ ਹੁਣ ਜਿਹੜਾ ਵਿਧਾਨ ਸਭਾ ਦਾ ਸਪੀਕਰ ਆ ਕੁਲਦਾ ਕੁਲਤਾਰ ਸੰਧਵਾ ਨਾਇਦ ਹੈਗਾ ਕੁਲਤਾਰ ਇਹਨੇ ਆਪ ਦੀ ਕੁਲਤਾਰ ਨਹੀਂ ਆਪਣੀਆਂ ਤਾਂ ਡੋਪ ਦੇਣੀਆਂ ਹੁਣੇ ਕੁਲਤਾਰ ਸੰਧਵਾ ਇਹ ਬੀਬੀ ਨੂੰ ਕਹਿੰਦਾ ਕਹਿੰਦਾ ਥੋੜਾ ਜਿਹੜਾ ਸਮਾਂ ਉਹ ਸਮਾਂ ਲੱਗਣਾ ਇਸ ਮਸਲੇ ਤੇ ਸਮਾਂ ਕੀ ਲੱਗਣਾ ਯਾਰ ਤੂੰ ਸਪੀਕਰ 116 ਐਮ ਐਲ اے ਤੇਰੀ ਗੱਲ ਸੁਣਨਗੇ ਸਪੀਕਰ ਸਾਹਿਬ ਡੀ ਸੀ ਸਾਹਿਬ ਨੂੰ ਫੋਨ ਲਾਉਂਦੇ ਤੇ ਡੀ ਸੀ ਸਾਹਿਬ ਨੂੰ ਇਹ ਗੱਲ ਕਹਿੰਦੇ ਕਿ ਡੀ ਸੀ ਸਾਹਿਬ ਆ ਬੀਬੀ ਦੇ ਨਾਲ ਧੱਕਾ ਹੋ ਰਿਹਾ ਆ ਕਾਗਜ਼ ਮੇਰੇ ਹੱਥ ਦੇ ਵਿੱਚ ਆ ਨਸੀਬਕੌਰ ਦੀ 42 ਮਿੰਟ ਪਾਣੀ ਦੀ ਵਾਰੀ ਬੰਦੀ ਆ ਬੀਬੀ ਦੱਸ ਰਹੀ ਆ ਵੀ 3 ਸਾਲ ਹੋ ਗਏ ਪਾਣੀ ਨਹੀਂ ਲਗਣ ਦੇ ਰਹੇ ਤੇ ਤੁਸੀਂ ਇਨਸਾਫ ਦਿਵਾਓ ਜੇਕਰ ਗੱਲ ਸੱਚੀ ਆ ਤਾਂ ਬੀਬੀ ਨੂੰ 2 ਲੱਖ ਰੁਪਇਆ ਹਰਜਾਨਾ ਦਿਵਾਓ ਉਹਦਾ 2 ਲੱਖ ਦਾ ਕਹਣ ਹੋਇਆ 2 ਲੱਖ ਦਾ ਕਹਣ ਕਿਉਂ ਹੋਇਆ ਪਹਿਲੀ ਗੱਲ ਤਾਂ ਵੀ ਤੁਸੀਂ ਪਤਾ ਇਹ ਕਰੋ ਵੀ ਜਿਹੜੇ ਜਿਹੜਾ ਬੰਦਾ ਨੂੰ ਪਾਣੀ ਨਹੀਂ ਲਾਉਣ ਦਿੰਦਾ ਉਹਦੀ ਇੱਕ ਜਿਹੜਾ ਸਵੇ ਸਵਾ ਕਿੱਲੇ ਦੇ ਵਿੱਚੋਂ ਕਿੰਨੀ ਕਣਕੇ ਕਿੰਨਾ ਝੋਨਾ ਕਿੰਨਾ ਨਰਮਾ ਹੋਇਆ ਉਹਨਾਂ ਪੈਸੇ ਨੂੰ ਮਿਲਣਾ ਚਾਹੀਦਾ ਤੇ ਫਿਰ ਉਹਨੂੰ ਪਿਆਰ ਨਾਲ ਸਮਝਾਓ ਤੇ ਪਾਣੀ ਲਾਓ ਤਾਂ ਕਿ ਜਿਹੜਾ ਕਹਿ ਲੋ ਆਪਾਂ ਪੰਜਾਬ ਦੇ ਵਿੱਚ ਹੋਰ ਮੁੱਦਾ ਨਾ ਬਣਾਈਏ ਪੰਜਾਬ ਦੇ ਹੋਰ ਵਿਕਾਸ ਕਰੀਏ ਐਨਾ ਕੰਮ ਕਹਿਣਾ ਸੀ ਤਾਂ ਕਿ ਲੰਮਾ ਸਮਾਂ ਚੱਲੂਗਾ ਕਿ ਇਸ ਲੰਮਾ ਸਮਾਂ ਦਾ ਭਰਿਆ ਮਾਨਸੇ ਇਹਨੇ ਚੱਲਣਾ ਤੇਰੀ ਸਰਕਾਰ ਨੇ ਥੋੜਾ ਚੱਲਣਾ ਇਹ ਕਹਿੰਦਾ ਵੀ ਸਾਡੀਆਂ 13 ਚ 13 ਆਣ ਗਈਆਂ ਐਮਪੀ ਦੀਆਂ ਚੋਣਾਂ ਤੁਸੀਂ ਦੱਸੋਗਾ ਲਿਆਉਂਗੇ ਆ ਮਰੇ ਝਾਤੀ ਮਾਰੋ ਤੇ ਜਿਹੜਾ ਕਰਮਜੀਤ ਅਨਮੋਲ ਮੈਨੂੰ ਐਂ ਕਰਕੇ ਗਿਆ ਤੇ ਤੁਸੀਂ ਉਹਨੂੰ ਵੋਟਾਂ ਦੇਲੇ ਕਿਵੇਂ ਕਰੋਗੇ ਉਵੇਂ ਕਰੋ ਜਿਵੇਂ ਮੈਨੂੰ ਕਰਕੇ ਗਏ ਆ ਐਂ ਐਂ ਕਰਕੇ ਜਾਓ ਨਾ ਉਵੇਂ ਕਰੋ ਜਿਵੇਂ ਮੈਨੂੰ ਕਰਕੇ ਗਿਆ ਐਂ ਆ ਐਂ ਕਰਕੇ ਗਿਆ ਆ ਵੇਖ ਲੈ ਕਰਮਜੀਤ ਅਨਮੋਲ ਜਿਵੇਂ ਤੇਰਾ ਡਰਾਈਵਰ ਕਰਕੇ ਗਿਆ ਖਣੀ ਖਣੀ ਤੇਰੀ ਜਾਗਤ ਪਾਈ ਸੀ ਫੋਰਚੂਨਰ ਦੇ ਵਿੱਚ ਲੰਘਿਆ ਜਿਵੇਂ ਐਂ ਐਂ ਕਰਕੇ ਗਏ ਆ ਇਹ ਐਂ ਐਂ ਹੀ ਤੁਹਾਨੂੰ ਵੋਟਾਂ ਪੈਣਗੀਆਂ ਤੇ ਆਪ ਮੈਂ ਵੀ ਚੋਣ ਲੜਨੀ ਐ ਐਮਪੀ ਦੀ ਕੋਈ ਗੱਲ ਨਹੀਂ ਐਨਾ ਹੰਕਾਰ ਨਹੀਂ ਕਰੀਦਾ ਯਾਦ ਰੱਖ ਲੋ ਹਲੇ ਤਾਂ ਤੂੰ ਜਿੱਤਿਆ ਨਹੀਂਗਾ ਤੇ ਹੁਣੇ ਆਪ ਤੇ ਆਪ ਨੂੰ ਐਕਟਰ ਸਮਝਣ ਲੱਗ ਗਿਆ ਜਾ ਕੇ ਮੇਰਾ ਭਰਾ ਜਾ ਕੇ ਵਿਲਨਾ ਦਾ ਲੋ ਜਿਹੜਾ ਕਹ ਲੋ ਐ ਕਰਕੇ ਮੈਂ ਫਿਰ ਤੋਂ ਵਿਖਾ ਦੇਵਾ ਆ ਬੀਬੀ ਦੇ ਕਾਗਜ਼ ਆ ਜੀ ਆ ਰਹੇ ਆ 42 ਮਿੰਟ ਵਾਰੀ ਆ ਆ ਚਾਤੀ ਮਾਰ ਲਓ 42 ਮਿੰਟ ਵਾਰੀ ਆ ਨਸੀਬਕੌਰ ਆ ਰਹੀ ਬੀਬੀ ਤੇ ਇਹਦਾ ਭਾਈ ਜਿਹੜਾ ਇਹਨੂੰ ਇਨਸਾਫ ਦਿਵਾਓ ਬਸ ਆਹੀ ਗੱਲ ਐ ਨਾ ਜੀ ਉਹ ਤਾਂ ਕਰਕੇ ਧਰਨਾ ਲੱਗਿਆ ਪਿਆ ਮੈਂ ਮਜ਼ਦੂਰ ਜਥੇਬੰਦੀਆਂ ਦਾ ਵੀ ਧੰਨਵਾਦ ਕਰਦਾ ਜਿਹੜੀਆਂ ਬੀਬੀ ਦੇ ਨਾਲ ਖੜੀਆਂ ਤੇ ਜੇਕਰ ਕੁਝ ਗਲਤ ਕਿਹਾਵੇ ਉਹਦੇ ਵਾਸਤੇ ਮਾਫੀ ਚਾਹੁੰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਕਰਮਜੀਤ ਅਰਮੋਲ ਆ ਬੀਬੀ ਦਾ ਹੱਲ ਕਰਾ ਮੈਨੂੰ ਆਏ ਆ ਨਾ ਕਰਾ ਬੀਬੀ ਦਾ ਹੱਲ ਕਰਾ ਠੀਕ ਹੈ ਜੀ ਪਹਿਲਾਂ ਤਾਂ ਮੈਂ ਇਹ ਕਹੂੰਗਾ ਕਰਮਜੀਤ ਅਰਮੋਲ ਇੱਥੋਂ ਹੁਣੇ ਨਾਨਕ ਤੇ ਗਿਆ ਤੇ ਉਹਨਾਂ ਦਾ ਕੋਈ ਡਰਾਈਵਰ ਸੀ ਮੈਨੂੰ ਆਏ ਆ ਕਰਕੇ ਗਿਆ ਫੋਰਚੂਨਰ ਗੱਡੀ ਸੀਗੀ ਵੀ ਆਏ ਆ ਕਰਕੇ ਗਿਆ ਵੀ ਪਤਾ ਨਹੀਂ ਉਹ ਡਰਾਈਵਰ ਹੋਣਾ ਵੀ ਜੇ ਮੈਂ ਐਮਪੀ ਬਣ ਗਿਆ ਤੇ ਬਸ ਕੇ ਰਹੀ ਤੇ ਮੈਂ ਵੀ ਦੱਸ ਦੇਵਾਂ ਐਮਪੀ ਦੀ ਚੋਣ ਮੈਂ ਵੀ ਲੜਨੀ ਆ ਤੇ ਮੈਂ ਤਾਂ ਇਹ ਕਹੂੰਗਾ ਕਿ ਸੱਪ ਤਾਂ ਤੁਸੀਂ ਜਰੂਰ ਹੈਗੇ ਆ ਪਰ ਕਦੇ ਸਪੇਰਿਆਂ ਨੂੰ ਟਿਕਚਰਾ ਨਹੀਂ ਕਰੀਦੀਆਂ ਹੁੰਦੀਆਂ ਫੋਰਚਨਰ ਉਸੇ ਦੀ ਸੀਗੀ ਉਹ ਆਏ ਆ ਕਰਕੇ ਗਿਆ ਮੈਨੂੰ 베ਲੀ ਉਹਦਾ ਜਿਹੜੀ ਬਾਸਤ ਬੱਸ ਪਿੱਛੇ ਖੜੀ ਸੀ ਨਹੀਂ ਨਹੀਂ ਪਾਣੀ ਨਹੀਂ ਪੀਣਾ ਮੇਰਾ ਲਾਓ ਇੱਕ ਮਿੰਟ ਆ ਜਾ ਬੀਬੀ ਉਹਰੇ ਆ ਤੇਰੀ ਆ ਵੀ ਗੱਲ ਕਰਾਂ ਆ ਜਾਓ ਪ੍ਰਧਾਨ ਸਾਹਿਬ ਨੂੰ ਤੁਸੀਂ ਆ ਜਾਓ ਸਾਰੇ ਚੱਲੀ ਜਾਂਦਾ ਆ ਆ ਲੋੜ ਹੀ ਨਹੀਂ ਬਸ ਇੱਥੇ ਹੀ ਕਹਿ ਦਿੰਨੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ ਪਿੰਡ ਸਿੱਖਾਂ ਵਾਲੀ ਸਿੱਖਾਂ ਵਾਲੇ ਦੇ ਆ ਬਜ਼ੁਰਗ ਮਾਤਾ ਇਹਨਾਂ ਦੀ ਜਿਹੜੇ ਉਹ ਕਾਗਜ਼ ਦਿਓ ਬੀਬੀ ਜਿਹੜੇ ਕਾਗਜ਼ ਸੀਗੇ ਇਹਨਾਂ ਦੇ 3 ਸਾਲ ਹੋ ਗਏ ਪਿੰਡ ਦਾ ਤਨਾਟ ਬੰਦਾ ਜਿਹੜਾ ਇਹਨਾਂ ਦੇ 8 ਕਨਾਲਾਂ 12 ਮਰਲਿਆਂ ਦੇ ਵਿੱਚ ਪਾਣੀ ਨਹੀਂ ਲੱਗਣ ਦੇ ਜਾਂਦਾ ਪਹਿਲਾਂ ਤਾਂ ਮੈਂ ਇਹ ਕਹੂੰਗਾ ਕਰਮਜੀਤ ਅਰਮੋਲ ਇੱਥੋਂ ਹੁਣੇ ਨੰਨਕੇ ਗਿਆ ਉਹਨਾਂ ਦਾ ਕੋਈ ਡਰਾਈਵਰ ਸੀ ਮੈਨੂੰ ਆਇਆ ਐ ਕਰਕੇ ਗਿਆ ਫੋਰਚੂਨਰ ਗੱਡੀ ਸੀਗੀ ਵੀ ਆਇਆ ਐ ਕਰਕੇ ਗਿਆ ਵੀ ਪਤਾ ਨਹੀਂ ਉਹ ਡਰਾਈਵਰ ਹੋਣਾ ਵੀ ਜੇ ਮੈਂ ਐਮਪੀ ਬਣ ਗਿਆ ਤਾਂ ਬਸ ਕੇ ਰਹੀ ਤੇ ਮੈਂ ਵੀ ਦੱਸ ਦੇਵਾਂ ਐਮਪੀ ਦੀ ਚੋਣ ਮੈਂ ਵੀ ਲੜਨੀ ਆ ਤੇ ਮੈਂ ਤਾਂ ਇਹ ਕਹੂੰਗਾ ਕਿ ਸੱਪ ਤਾਂ ਤੁਸੀਂ ਜ਼ਰੂਰ ਹੈਗੇ ਆ ਪਰ ਕਦੇ ਸਪੇਰਿਆਂ ਨੂੰ ਟਿਕਚਰਾ ਨਹੀਂ ਕਰੀਦੀਆਂ ਹੁੰਦੀਆਂ